ਹੋਰਾਂ ਨਾਲ lakha sidhana ਇਸ ਸਮੇਂ ਸਾਈਕਲ ਜਿਹੜਾ ਥਾਣੇ ਤੋਂ ਬਾਹਰ ਆਏ ਨੇ ਤਾਂ
ਆ ਜਾ ਬਾਈ ਜਸਕੀਤ ਖੜ।
ਅੱਛਾ ਲੱਖੇ ਬਾਈ, ਕਾਫੀ ਟਾਈਮ ਤੋਂ ਤੁਹਾਨੂੰ ਅੰਦਰ ਰੱਖਿਆ ਸਵੇਰ
ਬਾਈ ਤੁਸੀਂ ਹੁਣ
ਹਾਂ, ਅਸੀਂ ਸਵੇਰ ਤੋਂ ਹੀ ਸਾਰੇ ਅੰਦਰ ਆ ਹਨਾ, ਤੇ ਫਿਰ ਇਹਨਾਂ ਨੂੰ ਇੱਕ ਵਾਰੀ ਬਾਈ ਵਰਗੇ ਨੂੰ ਪਰੋਲ ਵਰਗੇ ਨੂੰ ਕੀ ਕਰਦੇ ਨੇ ਕਹਿੰਦੇ ਚਲੇ ਜਾਓ, ਤੇ ਸਾਨੂੰ ਉਹਨਾਂ ਨੇ ਹੁਣ ਮਗਰ ਭੇਜਤਾ।
ਤੋਂ।
ਪਰ ਹੈਰਾਨੀਜਨਕ ਗੱਲ ਇਹ ਆ ਵੀ ਅਸੀਂ ਤੜਕੇ 9:30 ਦੇ ਕਰੀਬ ਤੋਂ ਲੈ ਕੇ ਇੱਥੇ ਬੰਦ ਆ। ਅਸੀਂ ਇੱਥੇ ਅੱਜ ਇਹ ਸਵਾਲ ਪੁੱਛਣ ਆਏ ਸੀਗੇ, ਕਿਉਂਕਿ ਜਿਹੜੀਆਂ 92 ਲਾਸ਼ਾਂ ਨੇ ਉਹ ਤਾਂ ਉੱਥੇ ਮੁੱਖ ਮੰਤਰੀ ਦੇ ਚੁਟਕਲੇ ਕਹਾਣੀਆਂ ਸੁਣ ਕੇ ਮੁੜ ਜਾਂਦੇ ਆ ਜੀ, ਉਹਦਾ ਕੁਝ ਕਰਨਾ ਨਹੀਂ ਹੈ, ਨਾ ਕੋਈ ਸਵਾਲ ਨਾ ਪੰਜਾਬ ਦੇ ਮੁੱਦੇ ਤੇ ਗੱਲ ਹੋਣੀ ਆ। ਕੱਲ ਇੱਕ ਸਵਾਲ ਉੱਠਿਆ ਸੀਗਾ, ਮਨਪ੍ਰੀਤ ਇਆਲੀ ਜੀ ਵੱਲੋਂ ਇੱਕ ਸਵਾਲ ਉਠਾਇਆ ਗਿਆ ਸੀ, ਬੁੱਢੇ ਦਰਿਆ ਦੇ ਵਿੱਚ ਜੋ ਜ਼ਹਿਰਾਂ ਪਾ ਰਹੇ ਆ ਉਹਦੇ ਬਾਰੇ ਇਹਦੇ ਬਹਿਸ ਹੋਣੀ ਚਾਹੀਦੀ ਹੈ। ਤਾਂ ਮੁੱਖ ਮੰਤਰੀ ਨੇ ਕਈ ਪਿੰਡਾਂ ਦੇ ਨਾਂ ਗਿਣਾਏ ਕਿ ਮੈਂ ਉੱਥੇ ਜਾਂਦਾ ਰਿਹਾ ਜੀ, ਉੱਥੇ ਲੋਕ ਵੀਲ ਚੇਅਰ ਤੇ ਫਿਰਦੇ ਆ, ਬਹੁਤ ਮਾੜਾ ਹਾਲ ਆ। ਮੈਂ ਇਹ ਪੁੱਛਣਾ ਆਇਆ ਸੀ ਵੀ ਇੱਕ ਮੁੱਖ ਮੰਤਰੀ ਆ, ਤੇਰੇ ਕੋਲੇ ਹੱਲ ਆ ਮਸਲੇ ਦਾ, ਤੂੰ 3 ਸਾਲ ਤੋਂ ਲਗਾਤਾਰ ਮੁੱਖ ਮੰਤਰੀ ਆ, ਤੂੰ ਕੋਈ ਵਿਰੋਧੀ ਧਿਰ ਦਾ ਲੀਡਰ ਆ, ਤੂੰ ਕੋਈ ਆਮ ਐਮਐਲਏ ਆ, ਜਿਹੜਾ ਤੂੰ ਉਹੀ ਸਵਾਲ ਲੋਕਾਂ ਦੇ ਸਵਾਲ ਦੇ ਸਵਾਲ ਹੀ ਕਰ ਰਿਹਾ, ਹੱਲ ਨਹੀਂ ਕਰ ਰਿਹਾ। ਸੋ ਇਸ ਲਈ ਅੱਜ ਅਸੀਂ ਇਕੱਠੇ ਹੋ ਕੇ ਆਏ ਸੀਗੇ ਸਾਰੇ ਵਿੱਚ ਵਿਧਾਨ ਸਭਾ ਦੇ ਵਿੱਚ, ਇਹਨਾਂ ਦੇ ਅਸੀਂ ਇਹ ਸਵਾਲ ਹੀ ਪੁੱਛਣੇ ਆ ਜਾ ਕੇ। ਪਰ ਉੱਥੇ ਇਹ ਸਾਰਾ ਮਾਹੌਲ ਜੋ ਦੇਖਿਆ, ਸਾਨੂੰ ਅੰਦਰ ਆਉਣ ਤੇ ਇਹਨਾਂ ਨੇ ਨਾਲ ਦੀ ਨਾਲ ਇੱਥੇ ਅਰੈਸਟ ਕਰਕੇ ਤੇ ਸਾਨੂੰ ਥਾਣਾ ਨੰਬਰ 3 ਤੇ ਲਿਆਏ ਆ। ਸੋ ਪੰਜਾਬ ਦੇ ਲੋਕੋ, ਹੁਣ ਤੁਹਾਡੇ ਕੋਲ ਇਹੀ ਅਪੀਲ ਆ ਵੀ ਇਹੀ ਧੱਕਾ ਇਹ ਹੋਣਾ, ਹਲੇ ਤਾਂ ਹੋਰ ਹੋਣਾ, ਹਲੇ ਤਾਂ ਆਪਾਂ ਬੰਨ ਮਾਰਨਾ ਉਹ ਜ਼ਹਿਰਾਂ ਨੂੰ, ਉਹ ਬੰਨ ਮਾਰਨ ਲਈ ਤਿਆਰ ਰਹੋ, ਤਕੜੇ ਰਹੋ ਭਰਾਵੋ। ਜੇ ਤੁਸੀਂ ਆਪਣੀਆਂ ਨਸਲਾਂ, ਆਪਣੇ ਜਵਾਕ ਇਹਨਾਂ ਜ਼ਹਿਰਾਂ ਤੋਂ ਬਚਾਉਣਾ ਚਾਹੁੰਦੇ ਆ, ਇਹਨਾਂ ਦੇ ਪੱਲੇ ਕੱਖ ਨਹੀਂ। ਇਹਦਾ ਅੱਜ ਵੀ ਮੈਂ ਦੇਖ ਹੀ ਰਿਹਾ ਸੀਗਾ, ਇੱਥੇ ਬੈਠੇ ਸੁਣ ਰਹੇ ਸੀਗੇ, ਚੱਲ ਰਿਹਾ ਸੀ ਵਿਧਾਨ ਸਭਾ ਦਾ ਸੈਸ਼ਨ ਜਿਹੜਾ, ਵੀ ਕਿਵੇਂ ਉੱਥੇ ਇਹ ਵਿਰੋਧੀਆਂ ਦੇ ਉੱਤੇ ਤੰਜ ਕਸੀ ਜਾਂਦਾ, ਕਿਵੇਂ ਉਹੀ ਗੱਲਾਂ ਭੱਜ ਭੱਜ ਪੈਂਦਾ ਇੱਕ ਦੂਜੇ ਨੂੰ, ਮੁੱਦੇ ਦੀ ਗੱਲ ਕੋਈ ਵੀ ਨਹੀਂ ਹੋਈ। ਸੋ ਪਰ ਪੰਜਾਬ ਦੇ ਲੋਕਾਂ ਨੂੰ ਅਪੀਲ ਇਹ ਕਰਦੇ ਆ ਕਿ ਇਹ ਤੁਸੀਂ ਪੈਰ ਜੁੱਤੀ ਨਾ ਪਾਇਆ ਕਰੋ। ਤੇ ਬਾਈ ਵੀ ਅੰਦਰ ਗਰਮ ਹੋ ਗਿਆ ਸੀਗਾ ਕਾਫੀ ਅੱਜ, ਤੇ ਤਲਕ ਕਲਾਮੀ ਵੀ ਹੋਈ ਆ, ਤਲਕ ਕਲਾਮੀ ਇਸ ਗੱਲ ਦੀ ਹੋਈ।
ਉਹ ਫਿਕਰ ਸੀ ਤੁਹਾਡਾ ਇਹਨਾਂ ਨੂੰ ਵੀ ਤੁਹਾਨੂੰ ਡਿਟੇਨ ਕੀਤਾ ਹੋਇਆ ਕਿ ਸਾਨੂੰ ਕਹਿ ਰਹੇ ਕਿ ਚਲੇ ਜਾਓ,
ਤੁਸੀਂ ਬਿਲਕੁਲ ਨਹੀਂ, ਅਸੀਂ ਸਾਰੇ ਹਿੱਸਾ ਯਾਰ, ਅਸੀਂ ਇਹ ਥੋੜੀ ਆ ਵੀ ਅਸੀਂ ਅੱਡੋ ਅੱਡੀ ਥੋੜੇ ਆ।
ਤੁਹਾਡਾ ਫਿਕਰ ਕਰ ਰਹੇ ਸੀ। ਹੂੰ ਹੂੰ
ਹੁਣ ਇਹ ਥੋੜੀ ਆ ਵੀ ਇਹਨਾਂ ਨੂੰ ਕਹਿਣਗੇ ਤੁਸੀਂ ਜਾਓ ਤੇ ਲੱਖੇ ਰੱਖ ਲੈਂਦੇ ਆ, ਜਾਂ ਮੈਨੂੰ ਕਹਿਣਗੇ ਵੀ ਤੂੰ ਜਾ ਵੜਾ, ਅਸੀਂ ਮਤੋਜ ਨੂੰ ਜਾਂ ਕਿਸੇ ਹੋਰ ਤੁਹਾਡੇ ਬੰਦੇ ਰੱਖ ਲੈਂਦੇ ਆ।
ਹੂੰ ਹੂੰ
ਇਹ ਨਹੀਂ ਹੋਊਗਾ, ਜੇ ਅੰਦਰ ਭੇਜਣਗੇ ਤਾਂ ਵੀ ਇਕੱਠੇ ਜਾਵਾਂਗੇ, ਜੇ ਛੱਡਣਗੇ ਤਾਂ ਵੀ।
ਹੂੰ
ਇਸ ਕਰਕੇ ਉਹਨਾਂ ਨੇ ਹੁਣ ਜਿਹੜਾ ਇਹ ਛੱਡਿਆ ਇੱਕ ਵਾਰੀ ਤੇ, ਪਰ ਦੁਬਾਰਾ ਫਿਰ ਅਸੀਂ ਅਪੀਲ ਕਰਦੇ ਹਾਂ 15 ਸਤੰਬਰ ਤੱਕ ਜੇ ਹੱਲ ਨਹੀਂ ਹੁੰਦਾ ਮਸਲੇ ਦਾ, ਭਰਾਵੋ ਤਿਆਰ ਰਹੋ, ਡਟੇ ਰਹੋ, ਇਹਨਾਂ ਦੇ ਪੱਲੇ ਕੱਖ ਨਹੀਂ।
ਹੂੰ
ਸਭ ਤੋਂ ਮੈਂ ਬਾਰ-ਬਾਰ ਕਹਿਣਾ ਕਿ ਇਹੋ ਜਿਹਾ ਮੁੱਖ ਮੰਤਰੀ ਤੁਸੀਂ ਦੇਖਣੇ ਨਹੀਂ, ਇਹਨਾਂ ਨਿਖਿੱਧ ਤੇ ਨਿਕੰਮਾ ਮੁੱਖ ਮੰਤਰੀ ਆ, ਮੁੱਦੇ ਦੀ ਗੱਲ ਹੀ ਨਹੀਂ ਕਰ ਰਿਹਾ। ਅਸੀਂ ਸਾਰੇ ਹੀ ਸੀਗੇ, ਮੈਂ ਤਾਂ ਨਹੀਂ ਸੀ, ਸਾਰੀ ਸਾਰੀ ਟੀਮ ਸੀਗੀ। ਕੁਲਤਾਰ ਸਿੰਘ ਸੰਧਵਾਂ ਸਪੀਕਰ ਨੂੰ ਮਿਲਿਆ ਜਾ ਕੇ, ਅੱਜ ਤੋਂ ਮਹੀਨਾ ਹੋ ਗਿਆ ਹੋਣਾ ਬਾਈ,
ਹੂੰ
ਹਾਂ, 2 ਮਹੀਨੇ, 2 ਮਹੀਨੇ ਹੋ ਗਏ।
ਮਹੀਨਾ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਉਠਾਓ।
ਹੂੰ
ਤੇ ਉਹ ਗੱਲ ਸਪੀਕਰ ਸਾਹਿਬ ਜਦੋਂ ਇੱਕ ਮਤਲਬ ਕਿ ਇਆਲੀ ਸਾਹਿਬ ਵੱਲੋਂ ਤੇ ਹੋਰ ਖਹਿਰਾ ਜੀ ਵੱਲੋਂ, ਪ੍ਰਗਟ ਸਿੰਘ ਵੱਲੋਂ ਸਵਾਲ ਉਠਾਏ ਤੇ ਬਿਠਾ ਦਿੰਦੇ ਆ ਕਿ ਵੀ ਤੁਸੀਂ ਜੀ ਇੱਕ ਕਮੇਟੀ ਬਣੀ ਹੋਈ ਆ ਜੀ ਬੁੱਢੇ ਦਰਿਆ ਤੇ, ਉਹ ਤੁਸੀਂ ਉਹਦੇ ਮੈਂਬਰ ਹੋ ਜੀ। ਕਮੇਟੀਆਂ ਦੇ ਪੱਲੇ ਕੀ ਹੈ? ਪੱਲੇ ਤੁਹਾਡੇ ਮੁੱਖ ਮੰਤਰੀ ਦੇ ਨਹੀਂ ਹੈਗਾ ਕੁਛ।
ਹੂੰ
ਸੋ ਇਸ ਕਰਕੇ ਲੋਕਾਂ ਨੂੰ ਅਪੀਲ ਹੈ ਕਿ ਆਓ ਯਾਰ ਆਪਾਂ ਉੱਠ ਕੇ, ਬਹੁਤ ਵੱਡਾ ਤੇ ਗੰਭੀਰ ਮਸਲਾ। ਪਰ ਅਸੀਂ ਅੱਗੇ ਪੰਜਾਬੀ ਬੋਲੀ ਲਈ ਇੱਥੇ ਆਏ ਸੀਗੇ, ਉਦੋਂ ਫੜ ਕੇ ਸਾਨੂੰ ਐਂ ਆਥਣ ਤੱਕ ਰੱਖਿਆ ਗਿਆ, ਹੁਣ ਸਾਨੂੰ ਇੱਥੇ ਆਥਣ ਤੱਕ ਰੱਖਿਆ ਗਿਆ। ਕੋਈ ਗੱਲ ਨਹੀਂ, ਅਸੀਂ ਤਾਂ ਇੱਥੋਂ ਸਾਨੂੰ ਜੇਲ੍ਹ ਵੀ ਭੇਜ ਦੇਣਗੇ, ਕੋਈ ਮੁਕੱਦਮਾ ਵੀ, ਇਹੀ ਇਹਨਾਂ ਵਾਲੇ ਸਮੇਂ 'ਚ ਇਹਨਾਂ ਕੋਲ ਇਹੀ ਕੁਛ ਹੈ, ਮੁਕੱਦਮਾ ਵੀ ਕਰ ਸਕਦੇ ਆ, ਕੋਈ ਹੋਰ ਝੂਠਾ ਮੂਠਾ ਜੇਲ੍ਹਾਂ 'ਚ ਵੀ ਬੰਦ ਕਰ ਸਕਦੇ ਆ। ਪਰ ਅਸੀਂ ਲੋਕਾਂ ਨੂੰ ਕਹਿੰਦੇ ਆ, ਤਿਆਰ ਰਹੋ, ਤਕੜੇ ਰਹੋ। ਜੇ ਇਹ ਬੰਨ ਨਾ ਮਾਰਿਆ, ਤੁਹਾਡੀਆਂ ਨਸਲਾਂ ਬਿਲਕੁਲ ਖਤਮ ਹੈ, ਫਿਰ ਤੁਹਾਡੀਆਂ ਜ਼ਹਿਰਾਂ ਭੁੱਲ ਜਾਓ ਵੀ ਦਰਿਆ ਮਾਰ
ਜਦੋਂ ਕੋਈ ਜਵਾਬ ਨਹੀਂ ਨਾ ਹੁੰਦਾ, ਉਦੋਂ ਇਸ ਤਰ੍ਹਾਂ ਦੀ ਗੱਲ ਕਰਦੇ ਨੇ। ਸਪੀਕਰ ਨੂੰ ਅਸੀਂ ਜਵਾਬ ਪੁੱਛਣ ਆਏ ਸੀ ਕਿ ਜਦੋਂ ਤੁਸੀਂ ਸਾਨੂੰ ਕਿਹਾ ਕਿ ਨੈਕਸਟ ਸੈਸ਼ਨ ਦੇ ਵਿੱਚ ਅਸੀਂ ਬਹਿਸ ਕਰਾਵਾਂਗੇ, ਤਾਂ ਤੁਸੀਂ ਬਹਿਸ ਕਿਉਂ ਨਹੀਂ ਕਰ ਰਹੇ? ਜੇ ਇਹ ਗੱਲ ਪੁੱਛਣੀ, ਉੱਥੇ ਖੜ ਕੇ ਗੱਲ ਕਰਨੀ ਗਲਤ ਹੈ? ਔਰ ਆਹ ਜਿਹੜੀ ਬਦਤਮੀਜ਼ੀ ਹੋਈ ਪਹਿਲਾਂ, ਇਹਨੂੰ ਆਂਹਦੇ ਰੋਕਾਂਗੇ, ਹੁਣ ਦੱਸ ਤਾਂ ਦਿਓ ਛੱਡ ਕਿਉਂ ਦਿੱਤਾ ਫਿਰ? ਪਹਿਲਾਂ ਡਿਟੈਂਸ਼ਨ ਕਿਹੜੀ ਗੱਲ ਦੀ ਸੀ, ਹੁਣ ਛੱਡਿਆ ਕਿਹੜੀ ਗੱਲੋਂ? ਕੀ ਸੰਕੇਤ ਦੇਣਾ ਚਾਹੁੰਦੇ ਹੋ ਤੁਸੀਂ ਸਾਨੂੰ?
ਸਰਕਾਰਾਂ ਅਸਲ ਵਿੱਚ ਬਹੁਤ ਮਾੜਾ ਹਾਲ ਆ, ਬਹੁਤ ਬੁਰਾ ਹਾਲ ਆ ਯਾਰ।
ਇਹ ਹੈ ਸਰਕਾਰਾਂ ਦਾ ਕੰਮ, ਇਹ ਹੈ ਰਵੱਈਆ।
ਦੇਖੋ, ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਉਹ ਲੋਕਾਂ ਨੂੰ ਨਿਭਾਉਣੀ ਪੈ ਰਹੀ ਹੈ। ਜਿਹੜੇ ਅਸੀਂ ਅੱਜ ਦੇ ਸੈਸ਼ਨ ਦੇ ਬਾਹਰ, ਵਿਧਾਨ ਸਭਾ ਦੇ ਬਾਹਰ ਆਏ ਸਵਾਲ ਕਰਨ, ਉਹਦਾ ਜਿਹੜੇ ਵਿਰੋਧੀ ਉਹਨਾਂ ਨੂੰ ਕਰਨੇ ਚਾਹੀਦੇ ਆ। ਉਹ ਸਾਰੇ ਚੁੱਪ ਕਰ ਜਾਣ, ਠੀਕ ਹੈ, ਇੱਕ ਦੋ ਸਵਾਲ ਉਠਾਉਂਦੇ, ਬਾਕੀ ਤਾਂ ਚੁੱਪ ਕਰਕੇ ਟਾਈਮ ਪਾਸ। 3 ਦਿਨਾਂ ਦਾ ਸੈਸ਼ਨ ਆ, ਇੱਕ ਦਿਨ ਸੰਵਿਧਾਨ ਲੰਘ ਗਿਆ, ਇੱਕ ਦਿਨ ਲੜ ਲੜਾ ਕੇ ਲੰਘਾ ਦੇਣਗੇ, ਬਸ ਗੱਲ ਖਤਮ ਆ, ਲੋਕਾਂ ਦੇ ਮੁੱਦੇ ਖਤਮ ਆ। ਠੀਕ ਹੈ ਜੀ।